ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Osmart channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਫਿਰ ਮੈਂ ਦੋ ਰੰਗਾਂ ਦਾ ਡਿਜ਼ਾਈਨ ਲੈ ਕੇ ਆਈ ਹਾਂ ਤੇ ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਮਤਲਬ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਜੇ, ਲੇਡੀਜ਼ ਕੋਟੀ ਤੇ ਵੀ ਪਾ ਸਕਦੇ ਜੇ, ਬੱਚਿਆਂ ਦੀ ਕੋਟੀ ਤੇ, ਜੈਂਟਸ ਕੋਟੀ ਤੇ, ਕਿਤੇ ਵੀ ਪਾ ਸਕਦੇ, ਕਿਉਂਕਿ ਡਿਜ਼ਾਈਨ ਜਿਹੜਾ ਬਹੁਤ ਛੋਟਾ ਛੋਟਾ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਤੁਸੀਂ ਲਾਈਟ ਡਾਰਕ ਕਲਰ ਵੀ ਲੈ ਸਕਦੇ ਜੇ ਤੇ ਦੋਨੋਂ ਜਿਹੜੇ ਲਾਈਟ ਲਾਈਟ ਕਲਰ ਲੈ ਕੇ ਵੀ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਸਕਦੇ ਜੇ। ਤੇ ਚਾਰ ਚਾਰ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ, ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪੈ ਕੇ ਤਿੰਨ ਕੁੰਡੇ ਵਾਧੂ ਪਾ ਲੈਣੇ ਆ ਤੇ ਡਿਜ਼ਾਈਨ ਜਿਹੜਾ ਤੁਹਾਡਾ ਬਣ ਜਾਏਗਾ। ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਸਿੱਧੀ ਸਾਈਡ ਤੋਂ ਪਹਿਲਾਂ ਇੱਕ ਸਿਲਾਈ ਜਿਹੜੀ ਆ ਸਿੱਧੀ ਸਿੱਧੀ ਆਪਾਂ ਬਣਾ ਲਾਂਗੇ ਤੇ ਉਲਟੀ ਸਾਈਡ ਤੋਂ ਜਿਹੜਾ ਸਾਡਾ ਡਿਜ਼ਾਈਨ ਆ ਉਹ ਸ਼ੁਰੂ ਹੋਏਗਾ। ਬਹੁਤ ਸੋਹਣਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ, ਬਿਗਨਰ ਵੀ ਜਿਹੜੇ ਬਣਾ ਲੈਣਗੇ ਆਸਾਨੀ ਦੇ ਨਾਲ ਤੇ ਬਣਿਆ ਹੋਇਆ ਵੀ ਬਹੁਤ ਹੀ ਸੋਹਣਾ ਲੱਗਦਾ ਹੈ। ਤੇ ਆਪਾਂ ਇਹ ਡਿਜ਼ਾਈਨ ਜਿਹੜਾ ਬਣਾ ਕੇ ਹੁਣ ਵੇਖਦੇ ਹਾਂ। ਤੇ ਦੋ ਤਰੀਕਿਆਂ ਨਾਲ ਇਹ ਡਿਜ਼ਾਈਨ ਬਣ ਸਕਦਾ ਹੈ। ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਦੋ ਤਰੀਕਿਆਂ ਨਾਲ ਡਿਜ਼ਾਈਨ ਜਿਹੜਾ ਇਹ ਵਾਲਾ ਕਿਸ ਤਰ੍ਹਾਂ ਬਣੇਗਾ। ਪਹਿਲੀ ਸਿਲਾਈ ਆਪਾਂ ਬਣਾ ਲਈ ਹੈ ਸਿੱਧੇ ਪਾਸਿਓਂ, ਹੁਣ ਉਲਟੀ ਸਾਈਡ ਤੋਂ ਆਪਣਾ ਦੂਸਰਾ ਕਲਰ ਜਿਹੜਾ ਉਹ ਲਗਾਵਾਂਗੇ। ਤੇ ਇੱਥੇ ਮੈਂ ਬਲੂ ਕਲਰ ਲਗਾ ਰਹੀ ਹਾਂ। ਤੁਸੀਂ ਕੋਈ ਵੀ ਜਿਹੜਾ ਤੁਹਾਨੂੰ ਰੰਗ ਪਸੰਦ ਹੈ ਤੁਸੀਂ ਲਗਾ ਸਕਦੇ, ਲਾਈਟ ਡਾਰਕ ਵੀ ਲਗਾ ਸਕਦੇ ਜੇ ਤੇ ਮਤਲਬ ਜਿਹੜਾ ਵੀ ਤੁਹਾਡਾ ਕੰਬੀਨੇਸ਼ਨ ਤੁਸੀਂ ਬਣਾਉਣਾ ਚਾਹੁੰਦੇ ਹੋ ਉਹ ਬਣਾ ਸਕਦੇ ਹੋ। ਇਹ ਬਲੂ ਕਲਰ ਨਾਲ ਪਹਿਲਾ ਕੁੰਡਾ ਮੈਂ ਉਣ ਲਿਆ ਹੈ, ਅਗਲਾ ਕੁੰਡਾ ਜਿਹੜਾ ਇਹਨੂੰ ਸਲਿੱਪ ਕਰ ਲਾਂਗੇ ਤੇ ਇਸ ਤੋਂ ਬਾਅਦ ਆਪਾਂ ਤਿੰਨ ਕੁੰਡੇ ਜਿਹੜੇ ਆ ਬਲੂ ਕਲਰ ਦੇ ਬਣਾਵਾਂਗੇ। ਇੱਕ ਕੁੰਡਾ ਸਲਿੱਪ ਕਰ ਲਿਆ, ਤਿੰਨ ਕੰਡੇ ਕੁੰਡੇ ਜਿਹੜੇ ਬਲੂ ਕਲਰ ਦੇ ਬਣਾ ਲਿਆ, ਫਿਰ ਇੱਕ ਸਲਿੱਪ ਕਰਾਂਗੇ। ਪੂਰੀ ਸਿਲਾਈ ਜਿਹੜੀ ਪਹਿਲੀ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਆ। ਤਿੰਨ ਕੁੰਡੇ ਜਿਹੜੇ ਆ ਬਲੂ ਕਲਰ ਦੇ ਬਣਾ ਲਾਂਗੇ, ਇੱਕ ਸਲਿੱਪ ਕਰ ਲਾਂਗੇ, ਫਿਰ ਤਿੰਨ ਬਲੂ ਕਲਰ ਦੇ ਬਣਾ ਲਾਂਗੇ। ਲਾਸਟ ਤੇ ਇੱਕ ਸਲਿੱਪ ਕਰ ਲਿਆ ਤੇ ਲਾਸਟ ਵਾਲਾ ਜਿਹੜਾ ਉਹਨੂੰ ਉਲਟਾ ਬਣਾ ਲਿਆ। ਪਹਿਲੀ ਸਿਲਾਈ ਬਣ ਗਈ ਡਿਜ਼ਾਈਨ ਦੀ ਉਲਟੇ ਪਾਸਿਓਂ। ਹੁਣ ਦੂਸਰੀ ਸਿਲਾਈ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲੈਣਾ, ਅਗਲਾ ਕੁੰਡਾ ਜਿਹੜਾ ਇਹਨੂੰ ਸਲਿੱਪ ਕਰ ਲੈਣਾ। ਹੁਣ ਧਾਗਾ ਆਪਣੀ ਵਾਲੀ ਸਾਈਡ ਆਪਾਂ ਕਰ ਲੈਣਾ ਹੈ ਤੇ ਇਹ ਇੱਕ ਕੁੰਡੇ ਨੂੰ ਪਹਿਲਾਂ ਆਪਾਂ ਬੁਣ ਲੈਣਾ। ਇੱਕ ਕੁੰਡੇ ਨੂੰ ਬੁਣ ਲਿਆ, ਇਹਨੂੰ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਇਹਦੇ ਨਾਲ ਹੀ ਇਹ ਦੂਸਰਾ ਕੁੰਡਾ ਵੀ ਲੈ ਲੈਣਾ, ਫਿਰ ਇਹਨੂੰ ਵੀ ਬੁਣ ਲੈਣਾ। ਫਿਰ ਇਹਨਾਂ ਦੋਵਾਂ ਨੂੰ ਵੀ ਆਪਾਂ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ ਤੇ ਇਹ ਤੀਸਰਾ ਕੁੰਡਾ ਵੀ ਨਾਲ ਹੀ ਆਪਾਂ ਬਣਾ ਲੈਣਾ। ਇਸ ਤਰ੍ਹਾਂ ਕਰਕੇ ਤਿੰਨੇ ਕੁੰਡੇ ਜਿਹੜੇ ਆਪਾਂ ਬਣਾ ਲਏ ਨੇ। ਹੁਣ ਧਾਗਾ ਪਿਛਲੇ ਪਾਸੇ ਕਰ ਲਾਂਗੇ ਤੇ ਇੱਕ ਕੁੰਡਾ ਜਿਹੜਾ ਇਹਨੂੰ ਫਿਰ ਸਲਿੱਪ ਕਰ ਲਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਫਿਰ ਪਹਿਲਾਂ ਇੱਕ ਕੁੰਡਾ ਬੁਣ ਲਿਆ, ਇਹਨੂੰ ਸਿਲਾਈ ਤੋਂ ਨਹੀਂ ਉਤਾਰਨਾ, ਫਿਰ ਇਹਦੇ ਨਾਲ ਦੂਸਰਾ ਕੁੰਡਾ ਲੈ ਕੇ ਬੁਣ ਲੈਣਾ, ਫਿਰ ਇਹਦੇ ਨਾਲ ਤੀਸਰਾ ਕੁੰਡਾ ਲੈ ਕੇ ਬੁਣ ਲੈਣਾ।
ਇਸ ਤਰੀਕੇ ਦੇ ਨਾਲ। ਫਿਰ ਧਾਗਾ ਪਿੱਛੇ ਕਰਾਂਗੇ, ਇਹ ਵਾਲਾ ਕੁੰਡਾ ਜਿਹੜਾ ਇਹਨੂੰ ਸਲਿੱਪ ਕਰ ਲੈਣਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡੇ ਨੂੰ ਪਹਿਲਾਂ ਉਲਟਾ ਬੁਣ ਲਿਆ, ਫਿਰ ਨਾਲ ਦੂਸਰਾ ਵੀ ਲੈ ਲਿਆ, ਫਿਰ ਇਸੇ ਤਰ੍ਹਾਂ ਹੀ ਨਾਲ ਆਪਾਂ ਤੀਸਰਾ ਵੀ ਲੈ ਲਿਆ। ਤਿੰਨ ਤੋਂ ਫਿਰ ਸਾਡੇ ਤਿੰਨ ਕੁੰਡੇ ਜਿਹੜੇ ਆ ਉਹ ਬਣ ਗਏ। ਧਾਗਾ ਪਿੱਛੇ ਕਰਾਂਗੇ, ਇਹ ਵਾਲਾ ਕੁੰਡਾ ਸਲਿੱਪ ਕਰ ਲਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਇਹ ਸਾਡੀ ਡਿਜ਼ਾਈਨ ਦੀ ਦੂਸਰੀ ਸਿਲਾਈ ਬਣ ਗਈ ਆ ਸਿੱਧੇ ਪਾਸਿਓਂ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਵੈਸੇ ਡਿਜ਼ਾਈਨ ਦੀ ਆਪਾਂ ਚੌਥੀ ਸਿਲਾਈ ਬਣਾ ਰਹੇ ਹਾਂ, ਇੱਕ ਪਹਿਲਾਂ ਸਿੱਧੀ ਸਿੱਧੀ ਬਣਾਈ ਸੀ, ਹੁਣ ਚੌਥੀ ਸਿਲਾਈ ਜਿਹੜੀ ਆਪਾਂ ਫੇਰ ਦੂਸਰੇ ਕਲਰ ਨਾਲ ਬਣਾਵਾਂਗੇ। ਪਹਿਲਾ ਕੁੰਡਾ ਇਸ ਤਰ੍ਹਾਂ ਕਰਕੇ ਆਪਾਂ ਬੁਣ ਲੈਣਾ, ਜਦੋਂ ਵੀ ਕਲਰ ਚੇਂਜ ਕਰਨਾ ਕੁੰਡੇ ਨੂੰ ਬੁਣ ਲੈਣਾ। ਅਗਲਾ ਕੁੰਡਾ ਵੀ ਆਪਾਂ ਉਲਟਾ ਬੁਣ ਲੈਣਾ, ਉਸ ਤੋਂ ਅਗਲਾ ਕੁੰਡਾ ਫੇਰ ਆਪਾਂ ਉਲਟਾ ਬੁਣਨਾ ਹੈ ਤੇ ਇਹ ਜਿਹੜਾ ਕੁੰਡਾ ਆ ਇਹਨੂੰ ਆਪਾਂ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ, ਫੇਰ ਉਲਟਾ ਬੁਣ ਲਾਂਗੇ। ਤਿੰਨ ਕੁੰਡੇ ਇੱਥੇ ਉਲਟੇ ਬਣਾਉਣੇ ਆ, ਇਹ ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਬਿਨਾਂ ਬੁਣੇ ਉਤਾਰ ਲੈਣਾ, ਫਿਰ ਤਿੰਨ ਕੁੰਡੇ ਉਲਟੇ, ਸੈਂਟਰ ਵਾਲਾ ਜਿਹੜਾ ਉਹਨੂੰ ਬਿਨਾਂ ਬੁਣੇ ਉਤਾਰ ਲੈਣਾ, ਲਾਸਟ ਤੇ ਫਿਰ ਤਿੰਨ ਕੁੰਡੇ ਜਿਹੜੇ ਉਹ ਆਪਾਂ ਉਲਟੇ ਬਣਾ ਲੈਣੇ ਆ। ਇਹ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਇਸ ਤੋਂ ਬਾਅਦ ਹੁਣ ਵੇਖੋ ਕੀ ਕਰਾਂਗੇ, ਫਿਰ ਆਪਾਂ ਇਹ ਵਾਲੇ ਕਲਰ ਦੀ ਜਿਹੜੀ ਆ ਸਿੱਧੀ ਸਿੱਧੀ ਸਿਲਾਈ ਬਣਾ ਲੈਣੀ ਆ। ਤੇ ਜੇ ਤੁਸੀਂ ਇਸ ਡਿਜ਼ਾਈਨ ਦੇ ਉੱਪਰ ਉੱਪਰ ਹੀ ਡਿਜ਼ਾਈਨ ਬਣਾਉਣਾ ਚਾਹੁੰਦੇ ਜੇ ਤੇ ਫਿਰ ਤੁਸੀਂ ਉੱਪਰ ਉੱਪਰ ਵੀ ਬਣਾ ਸਕਦੇ ਜੇ, ਮਤਲਬ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਇਹ ਸਾਡੀਆਂ ਹੁਣ ਚਾਰ ਸਿਲਾਈਆਂ ਡਿਜ਼ਾਈਨ ਦੀਆਂ ਬਣ ਗਈਆਂ ਨੇ। ਇਹ ਵੇਖੋ ਇਸ ਤਰੀਕੇ ਦੇ ਨਾਲ ਚਾਰ ਸਿਲਾਈਆਂ ਬਣ ਗਈਆਂ। ਤੇ ਜੇਕਰ ਤੁਸੀਂ ਡਿਜ਼ਾਈਨ ਨੂੰ ਚੇਂਜ ਕਰਕੇ ਬਣਾਉਣਾ ਹੈ ਤੇ ਉਹ ਵੀ ਤੁਸੀਂ ਬਣਾ ਸਕਦੇ। ਇੱਥੇ ਮੈਂ ਹੁਣ ਤੁਹਾਨੂੰ ਜੇ ਆਪਾਂ ਡਿਜ਼ਾਈਨ ਨੂੰ ਚੇਂਜ ਕਰਕੇ ਬਣਾਉਣਾ ਹੈ ਤੇ ਫਿਰ ਆਪਾਂ ਕੀ ਕਰਾਂਗੇ, ਇਹ ਜਿਹੜੇ ਸਾਡੇ ਕੋਲ ਤਿੰਨ ਕੁੰਡੇ ਜਿਨ੍ਹਾਂ ਦੇ ਉੱਪਰ ਆਪਾਂ ਡਿਜ਼ਾਈਨ ਬਣਾਇਆ ਸੀ, ਇਹਨਾਂ ਦੇ ਵਿੱਚੋਂ ਇਹ ਕੁੰਡਾ ਸੈਂਟਰ 'ਚ ਆਪਾਂ ਛੱਡ ਦੇਣਾ ਤੇ ਇੱਥੇ ਜਿਹੜਾ ਉਹ ਆਪਾਂ ਆਪਣਾ ਡਿਜ਼ਾਈਨ ਬਣਾ ਲੈਣਾ ਹੈ। ਮੈਂ ਤੁਹਾਨੂੰ ਸਟਾਰਟ ਕਰਕੇ ਦੱਸਦੀ, ਇੱਕ ਵਾਰ ਆਪਾਂ ਫੇਰ ਬਣਾਵਾਂਗੇ ਡਿਜ਼ਾਈਨ। ਜੇ ਤੇ ਤੁਸੀਂ ਉੱਪਰ ਉੱਪਰ ਬਣਾਉਣਾ ਫਿਰ ਉਸੇ ਤਰੀਕੇ ਨਾਲ ਬਣਨਾ ਹੈ। ਹੁਣ ਆਪਾਂ ਫੇਰ ਆਪਣਾ ਜਿਹੜਾ ਬਲੂ ਕਲਰ ਉਹ ਲਗਾ ਲੈਣਾ ਹੈ। ਪਹਿਲਾ ਕੁੰਡਾ ਬੁਣ ਲਿਆ, ਫਿਰ ਅਗਲੇ ਦੋ ਕੁੰਡੇ ਜਿਹੜੇ ਉਹ ਵੀ ਆਪਾਂ ਬੁਣ ਲੈਣੇ ਬਲੂ ਕਲਰ ਨਾਲ। ਹੁਣ ਇਹ ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਲਿੱਪ ਕਰ ਲੈਣਾ, ਇੱਥੋਂ ਰਿਪੀਟ ਪੈਟਰਨ ਸ਼ੁਰੂ ਹੋਏਗਾ। ਫਿਰ ਤਿੰਨ ਕੁੰਡੇ ਜਿਹੜੇ ਆਪਾਂ ਉਲਟੇ ਬੁਣ ਲੈਣੇ, ਇੱਕ ਉਤਾਰ ਲਿਆ, ਫਿਰ ਤਿੰਨ ਉਲਟੇ ਬੁਣ ਲਏ, ਇੱਕ ਉਤਾਰ ਲਿਆ, ਫਿਰ ਦੋ ਉਲਟੇ ਬਣਾਂਗੇ ਤੇ ਲਾਸਟ ਵਾਲਾ ਜਿਹੜਾ ਉਹ ਵੀ ਆਪਾਂ ਉਲਟਾ ਹੀ ਬਣਾ ਲੈਣਾ।
ਇਸ ਤਰ੍ਹਾਂ ਕਰਕੇ ਬਣ ਗਿਆ ਡਿਜ਼ਾਈਨ ਸਾਡਾ। ਹੁਣ ਸਿੱਧੀ ਸਾਈਡ ਤੇ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਿਆ, ਇਹਨੂੰ ਸਿਲਾਈ ਤੋਂ ਨਹੀਂ ਉਤਾਰਨਾ। ਫਿਰ ਇਹ ਵਾਲੇ ਕੁੰਡੇ ਨੂੰ ਵੀ ਆਪਾਂ ਉਲਟਾ ਬਣਾ ਲੈਣਾ। ਇੱਥੇ ਆਪਾਂ ਦੋ ਕੁੰਡਿਆਂ ਤੇ ਹੀ ਡਿਜ਼ਾਈਨ ਬਣਾ ਦੇਣਾ। ਧਾਗਾ ਪਿੱਛੇ ਕਰ ਲੈਣਾ, ਇਹ ਵਾਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਪਹਿਲਾਂ ਇਹ ਕੁੰਡੇ ਨੂੰ ਬੁਣ ਲਿਆ, ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਦੁਬਾਰਾ ਫੇਰ ਬੁਣ ਲੈਣਾ, ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਦੁਬਾਰਾ ਫੇਰ ਆਪਾਂ ਬੁਣ ਲੈਣਾ। ਧਾਗਾ ਪਿੱਛੇ ਕਰਾਂਗੇ, ਇਹ ਕੁੰਡੇ ਨੂੰ ਸਲਿੱਪ ਕਰਾਂਗੇ, ਧਾਗਾ ਆਪਣੇ ਵਾਲੀ ਸਾਈਡ, ਤਿੰਨ ਕੁੰਡਿਆਂ ਤੋਂ ਫਿਰ ਇਸ ਤਰੀਕੇ ਦੇ ਨਾਲ ਤਿੰਨ ਕੁੰਡੇ ਆਪਾਂ ਬਣਾ ਲੈਣੇ ਆ। ਪਹਿਲਾਂ ਇਕੱਲੇ ਇੱਕ ਕੁੰਡੇ ਨੂੰ ਬੁਣਨਾ ਹੈ, ਫਿਰ ਉਤਾਰਨਾ ਨਹੀਂ ਆ, ਦੋਵਾਂ ਨੂੰ ਇਕੱਠਾ ਬੁਣਨਾ, ਫਿਰ ਉਤਾਰਨਾ ਨਹੀਂ ਤੇ ਤਿੰਨਾਂ ਨੂੰ ਇਕੱਠਾ ਬੁਣਨਾ। ਲਾਸਟ ਤੇ ਇੱਥੇ ਆਪਾਂ ਦੋ ਕੁੰਡਿਆਂ ਨਾਲ ਹੀ ਇਸ ਤਰ੍ਹਾਂ ਕਰ ਲਾਂਗੇ। ਪਹਿਲਾਂ ਇੱਕ ਕੁੰਡਾ, ਫਿਰ ਦੋ ਇਕੱਠੇ ਬੁਣ ਲਏ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਵੇਖੋ ਕੀ ਕਰਾਂਗੇ, ਉਲਟੇ ਪਾਸੇ ਆਪਾਂ ਫਿਰ ਆਪਣਾ ਦੂਸਰਾ ਕਲਰ ਜਿਹੜਾ ਉਹ ਲਗਾਉਣਾ ਹੈ। ਪਹਿਲਾ ਕੁੰਡਾ ਆਪਾਂ ਗਾਜਰੀ ਧਾਗੇ ਦੇ ਨਾਲ ਬੁਣ ਲੈਣਾ ਵਾ, ਫਿਰ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਲਿੱਪ ਕਰਨਾ ਹੈ, ਫਿਰ ਅਗਲਾ ਕੁੰਡਾ ਆਪਾਂ ਉਲਟਾ, ਇੱਕ, ਦੋ ਤੇ ਤਿੰਨ, ਆਹ ਸੈਂਟਰ ਵਾਲਾ ਜਿਹੜਾ ਇਹਨੂੰ ਸਲਿੱਪ ਕਰ ਲੈਣਾ, ਫਿਰ ਤਿੰਨ ਕੁੰਡੇ ਉਲਟੇ ਬਣਾ ਲੈਣੇ ਨੇ। ਡਿਜ਼ਾਈਨ ਆਪਾਂ ਚੇਂਜ ਕਰਕੇ ਵੀ ਬਣਾ ਸਕਦੇ ਹਾਂ ਤੇ ਸੇਮ ਉੱਪਰ ਉੱਪਰ ਵੀ ਬਣਾ ਸਕਦੇ ਹਾਂ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਬਣਾ ਕੇ ਰੈਡੀ ਕਰ ਸਕਦੇ ਜੀ। ਹੁਣ ਫੇਰ ਗਾਜਰੀ ਧਾਗੇ ਨਾਲ ਆਪਾਂ ਪੂਰੀ ਸਿਲਾਈ ਜਿਹੜੀ ਆ ਉਹ ਸਿੱਧੀ ਸਿੱਧੀ ਬਣਾ ਲੈਣੀ ਆ। ਉਲਟੇ ਪਾਸਿਓਂ ਫੇਰ ਸਾਡਾ ਜਿਹੜਾ ਦੂਸਰਾ ਕਲਰ ਆ ਉਹ ਲੱਗੇਗਾ। ਇਹੀ ਬਸ ਚਾਰ ਸਿਲਾਈਆਂ, ਜੇਕਰ ਤੁਸੀਂ ਉੱਪਰ ਉੱਪਰ ਡਿਜ਼ਾਈਨ ਬਣਾਉਣਾ ਆ ਫਿਰ ਚਾਰ ਸਿਲਾਈਆਂ 'ਚ ਹੀ ਬਣੇਗਾ, ਜੇ ਤੁਸੀਂ ਚੇਂਜ ਕਰਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਆ ਫਿਰ ਅੱਠ ਸਿਲਾਈਆਂ ਵਿੱਚ ਬਣੇਗਾ। ਇਹ ਹੁਣ ਇੱਥੇ ਅੱਠ ਸਿਲਾਈਆਂ ਮੈਂ ਬਣਾ ਲਈਆਂ। ਵੇਖੋ ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ, ਬਹੁਤ ਹੀ ਸੋਹਣਾ ਮੋਟਾ ਮੋਟਾ ਡਿਜ਼ਾਈਨ ਬਣ ਕੇ ਆਉਂਦਾ। ਤੇ ਤੁਸੀਂ ਇਸ ਨੂੰ ਕਿਸੇ ਵੀ ਕੋਟੀ ਸਵੈਟਰ ਤੇ, ਲੇਡੀਜ਼ ਦੇ, ਜੈਂਟਸ ਤੇ, ਕਿਸੇ ਦੇ ਵੀ ਕੋਟੀ ਤੇ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਇੱਥੇ ਆ ਮੈਂ ਅੱਠ ਸਿਲਾਈਆਂ ਬਣਾਈਆਂ ਨੇ। ਜੇ ਤੁਸੀਂ ਸਿਰਫ ਇੰਨਾ ਡਿਜ਼ਾਈਨ ਬਣਾਉਣਾ ਆ, ਫਿਰ ਇਸੇ ਡਿਜ਼ਾਈਨ ਦੇ ਉੱਪਰ ਹੀ ਬਣਾਉਣਾ ਆ ਤੇ ਫਿਰ ਚਾਰ ਸਿਲਾਈਆਂ ਵਿੱਚ ਬਣੇਗਾ। ਤੇ ਇਸੇ ਤਰ੍ਹਾਂ ਆਪਾਂ ਅੱਗੇ ਤੋਂ ਅੱਗੇ ਇਹੀ ਅੱਠ ਸਿਲਾਈਆਂ ਜਿਹੜੀਆਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।